ਆਰਬ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਦੇ ਵਿੱਚ ਕਿ 8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ ਹੈ ਔਰ ਹੈਰਾਨਗੀ ਹੈ ਡਾਕਟਰ ਸਤਵੰਦ ਕੋਰ ਬੈਂਗਲੌਰ ਦੇਸ ਉਹਨਾਂ ਨੇ ਇਸ ਦੇ ਤੇ ਬਹੁਤ ਵੱਡੀ ਕਿਤਾਬ ਲਿਖੀ ਹੈ ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ ਮੈਨੂੰ ਉਹਨਾਂ ਨੇ ਭੇਟ ਕੀਤੀ ਗੁਰਦੁਆਰੇ 'ਚ ਇੱਕ ਸੰਸਥਾ ਬਣੀ ਹੋਈ ਹੈ ਜਿਹੜੇ ਬੰਦੇ ਮਰ ਜਾਂਦੇ ਨੇ ਪਰ 5-7 ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਨੇ ਤੇ ਕੁਝ ਦਸਣ ਲੱਗ ਪੈਂਦੇ ਨੇ ਪਿਛੋਕ ਜੋਗ ਨਾਲ ਹੋਇਆ ਡਾਕਟਰਾਂ ਨੇ ਸੜਕੇਟ ਦੇ ਦਿੱਤਾ ਮਰ ਗਏ ਖਤਮ ਲੇਕਿਨ ਫਿਰ ਜੀ ਉੱਠੇ ਇਸ ਤਰ੍ਹਾਂ ਦੀ ਘਟਨਾ ਇਹ ਹਲਦਵਾਨੀ 'ਚ ਵੀ ਮੈਂ ਦੇ ਦੇਖੇ ਸੀ ਬਾਬਾ ਵਿਸ਼ਨ ਸਿੰਘ ਡਰਾਈਵਰ ਸਨ ਕੰਮਕਾਰ ਛੱਡ ਬੈਠੇ ਸਨ ਗੁਜ਼ਰ ਗਏ ਲekin ਸ਼ਾਮ ਨੂੰ ਜਿਵੇਂ ਅਰਥੀ ਕੱਢਣ ਲੱਗੇ ਤੇ ਹਿਲ ਪਏ ਐ ਤੁਹਾਨੂੰ ਉਥੋਂ ਦੀ ਘਟਨਾ ਮੈਂ ਦੱਸਦਾ ਇਸ ਤਰ੍ਹਾਂ ਦੀ ਬਥੇਰੀਆਂ ਘਟਨਾ ਘਟੀਆਂ ਜਦ ਹਿਲੇ ਤੇ ਨਾਲ ਦੇ ਸਾਰੇ ਡੰਗ ਰਹਿ ਗਏ ਤੇ ਅਰਥੀ ਚੁੱਕਣ ਲੱਗੇ ਤੇ ਹਿਲਣ ਲੱਗ ਪਏ ਦੰਬ ਵੀ ਚੱਲਣ ਲੱਗ ਪਏ ਖੋਲਿਆ ਕਫਨ ਜਿੰਦਾ ਅੱਖਾਂ ਖੁੱਲ ਗਏ ਬੈਠ ਗਏ ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ 24 ਘੰਟਿਆਂ ਚ 8 8 9 9 ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਮੈਨੂੰ ਕਹਿ ਲਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ ਥੋੜੇ ਜਿਹਾ 5 7 ਘੰਟਿਆਂ ਚ ਮੈਨੂੰ ਵਾਪਸ ਕੀਤਾ ਗਿਆ 68 ਗੋਦਾਮ ਉਥੋਂ 4 ਮੀਲ ਦੀ ਦੂਰੀ ਤੇ ਇਕ ਦੂਜਾ ਹੀ ਇਸੇ ਨਾਮ ਦਾ ਉਹਦੀ ਡੈਥ ਹੋ ਗਈ ਉਹ ਮਰ ਗਿਆ ਅਚਨ ਚੇਤ ਖੜੇ ਖੜੇ ਮੈਂ ਕਿਹਾ ਪ੍ਰਕਿਰਤੀ ਚ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਐਸਾ ਵੀ ਹੋ ਜਾਂਦਾ ਹੈ ਐਸੇ ਮਨੁੱਖਾਂ ਨੇ ਜੋ ਕੁਝ ਦੱਸਿਆ ਉਸ ਕਿਤਾਬ ਨੇ ਸਭ ਕੁਝ ਇਹੀ ਲਿਖਿਆ ਹੋਇਆ ਹੈ ਉਹਨਾਂ ਨੇ ਸੰਗ੍ਰਹਿ ਕੀਤਾ ਇਸ ਸੰਸਥਾ ਨੂੰ ਏਡ ਅਮਰੀਕਾ ਤੋਂ ਮਿਲ ਉੱਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ ਵਿੱਚ ਕਿੰਨੀ ਕੁ ਸਚਾਈ ਹੈ ਔਰ ਇਹ ਕੀ ਹੈ ਇਹ ਵਾਸਤਵਕੀ ਹੈ ਗਾਲਬਨ 15 16 ਸਾਲ ਬਹੁਤ ਵੱਡੀ ਘਟਨਾ ਘਟੀ ਕਨਪੁਰ ਵਿੱਚ ਔਰ ਇਹ ਤੇ ਛੁਕੇ ਪੇਪਰਾਂ 'ਚ ਆ ਗਈ ਲਗਾਤਾਰ ਕਿਸੇ ਡਾਕਟਰ ਨੇ ਲਖਨਊ ਦੇਚ ਆਪਣੀ ਪਤਨੀ ਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰ ਦਿੱਤਾ ਇੱਕ ਘਟਨਾ ਬਕਸੇ 'ਚ ਬੰਦ ਕਰਕੇ ਗੰਗਾਏ ਸੁੱਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਈ ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ ਨਹੀਂ ਜਮਨਾ ਦੇ ਵਿੱਚ ਗਹਿਰੇ ਪਾਣੀ 'ਚ ਗਿਆ ਗੰਗਾ ਦੇ ਵਿੱਚ ਟ੍ਰੇਨ ਉੱਪਰੋਂ ਲੰਗੀ ਖੈਰ ਚੰਗਾ ਰੋਲਾ ਰੱਪਾ ਪਿਆ ਮੁਜਰਮ ਨਿਰਦੋਸ਼ ਕੋਈ ਸਬੂਤ ਨਹੀਂ ਕੋਈ ਨਹੀਂ ਕੋਈ 11 ਸਾਲਾਂ ਬਾਅਦ ਇੱਕ 8 ਸਾਲ ਦੀ ਬੱਚੀ ਕਹਿਣ ਲੱਗੀ ਨਾਲ ਕਾਨਪੁਰ ਦੇ ਇੱਕ ਪਿੰਡੇ ਚੋਂ ਦਾ ਜਨਮ ਹੋਇਆ ਜੋ ਅਖਬਾਰਾਂ ਚ ਬੜਾ ਰੋਲਾ ਪਿਆ ਮੈਂ ਡਾਕਟਰ ਦੀ ਪਤਨੀ ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰਿਆ ਉੱਥੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ ਇਤਨਾ ਗਹਿਣਾ ਪਿਆ ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉੱਤੇ ਖਬਰ ਉਸ ਪਿੰਡ ਦੇ ਵਿੱਚ ਬੜਾ ਰਸ਼ ਜਿਹੜੀਆਂ ਉਸ ਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦੱਸਿਆ ਬਿਲਕੁਲ ਸਹੀ ਬਿਲਕੁਲ ਸਹੀ ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ ਵੀ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ ਯਾਦ ਪਿਛਲੇ ਜਨਮ ਤੱਕ ਵੀ ਚੱਲੇ ਗਏ ਪਰ ਕਮ ਸੇ ਕਮ 6 ਮਹੀਨੇ ਦਸ ਦਿਹ ਰਹੇ ਉਸ ਤੋਂ ਬਾਅਦ ਬੋਲ ਗਏ ਕਾਨੂੰਨ ਵਿੱਚ ਐਸੀ ਕੋਈ ਜਦ ਨਹੀਂ ਕਿ ਅਗਲੇ ਜਨਮ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ ਕਾਨੂੰਨ ਨੇ ਕਮ ਸੇ ਕਮ 105 ਬੱਚੇ ਤੇ ਬੱਚੀਆਂ ਜਿਨ੍ਹਾਂ ਨੇ ਆਪਣਾ ਪਿਛੋਕੜ ਦੱਸਿਆ ਉਸ ਕਿਤਾਬ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ ਦੂਰਦਰਸ਼ਨ ਤੇ ਕੋਈ 1 ਸਾਲ ਅਨਹੋਣੀ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ ਅਨਹੋਣੀ ਉਹਦੇ ਚ ਦਿਖਾਉਂਦੇ ਰਹੇ ਉਸ ਕਿਤਾਬੇ ਜੋ ਕੁਝ ਲਿਖਿਆ ਹੋਇਆ ਹੈ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ ਰਹੇ ਫਿਰ ਮਰ ਕੇ 8-10 ਘੰਟਿਆਂ ਬਾਅਦ ਜੋ ਜੀ ਉਹਠੇ ਫਿਰ ਫਿਰ ਦੱਸਦੇ ਨੇ ਕੀ ਕੁਝ ਹੋਇਆ ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ ਚ ਖੁਸ਼ਕਿਸਮਤੀ ਹੈ ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ ਡਾਕਟਰ ਸਤਵੰਦ ਬੈਂਗਲੌਰ ਦੇ ਉਹਨੇ ਵੀ ਉਹ ਕਿਤਾਬ ਸੰਗਤ ਦੇ ਚ ਵੇਖੀ ਤੀ ਕਿੰਨੇ ਗਿਆਨੇ ਜੀ ਤੇ ਬਹੁਤ ਵੱਡਾ ਹੋਵੇ ਗਿਆਨ ਇਹ ਤੇ ਰੱਬ ਦੀ ਬਹੁਤ ਵੱਡੀ ਲੇਲਾ ਹੈ ਸਿਮਰਤੀ ਦਾ ਕੋਈ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਮਨੁੱਖ ਦੀ ਜਿਹੜੀ ਸਿਮਰਤੀ ਹੈ ਅਸੀਂ ਮੰਨਦੇ ਹਾਂ ਅਨੰਤ ਅਨੰਤ ਹੈ ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣਨਾ ਸਿਮਰਤੀ ਦੇ ਵਿੱਚ ਦੁੱਖ ਵੀ ਪਿਆ ਹੈ ਸੁੱਖ ਵੀ ਪਿਆ ਹੈ ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ ਪਰਿਵਾਰ ਦੇ ਵਿਛੋੜੇ ਦੀਆਂ ਆਈਆਂ ਉਸ ਸਿਮਰਤੀ ਦੇ ਵਿੱਚ ਧੰਨ ਦੇ ਮਿਲਣ ਦੀਆਂ ਯਾਦਾਂ ਨੇ ਤੇ ਧੰਨ ਦੇ ਜਾਣ ਦੀਆਂ ਯਾਦਾਂ ਹੈ ਦੁੱਖ ਸੁੱਖ ਦੀਆਂ ਯਾਦਾਂ ਮਿਲੀ ਸੀ ਪ੍ਰਭਤਾ ਬੜਾ ਸੁੱਖ ਮਿਲਿਆ ਤੋਂ ਅੰਦਰ ਸਿਮਰਤੀ ਦਾ ਅੰਗ ਬਣ ਗਈ ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ ਸਿਮਰਤੀ ਦਾ ਹਿੱਸਾ ਬਣ ਗਈ ਇਹ ਸਾਰੀਆਂ ਯਾਦਾਂ ਹਨ ਪਰ ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਵਿੱਚ ਪ੍ਰਮਾਤਮਾ ਦੀ ਕੋਈ ਯਾਦ ਇਹ ਜੋ ਸਿਮਰਤियां ਲਬੀਆਂ ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਲ ਦੇ ਚ ਵੀ ਚਲੇ ਜਾਈਏ ਦੁੱਖਾਂ ਦੀ ਯਾਦ ਹੈ ਸੁੱਖਾਂ ਦੀ ਯਾਦ ਹੈ ਪਰਮਾਤਮਾ ਦੀ ਯਾਦ ਕੋ ਦਾਨ ਤੇ ਬੜਾ ਕਰਦਾ ਜਪ ਨਹੀਂ ਕਰਦਾ ਇਸ ਦਾਨ ਦੇ ਚੋਂ ਅਪਮਾਨ ਪੈਦਾ ਹੋਵੇਗਾ ਹੰਕਾਰ ਦੀ ਬਦਵੋ ਆਵੇਗੀ ਨਿਰੰਕਾਰ ਦੀ ਸੁਗੰਧੀ ਨੇ ਸੇਵਾ ਤੇ ਬੜੀ ਕਰਦਾ ਜਪ ਨਹੀਂ ਕਰਦਾ ਇਦੀ ਸੇਵਾ ਵਿੱਚ ਵੀ ਕਠੋਰਤਾ ਹੋਵੇਗੀ ਦਇਆ ਨਹੀਂ ਪਾਠ ਸੇ ਬੜਾ ਕਰਦਾ ਹੈ ਪਰ ਮਨ ਨੂੰ ਨਹੀਂ ਜੋੜਦਾ ਅਗਿਆਨਤਾ ਬਣੀ ਰਹੇਗੀ ਬਣੀ ਰਹੇਗੀ ਜਿਵੇਂ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥੇ ਚ ਹੋਵੇ ਮੇਰੀ ਭੁੱਖ ਤਾਂ ਹੀ ਨਹੀਂ ਮਿਟੇਗੀ ਭੁੱਖ ਤਾਂ ਮਿਟੇਗੀ ਕਾਰਨ ਸਾਰਾ ਬਿਨ ਜ਼ਬਾਨ ਨਾਲ ਮੈਂ ਬਾਣੀ ਪੜ ਰਿਆ ਇਸ ਵਿੱਚ ਮੇਰਾ ਮਨ ਨਹੀਂ ਜੁੜਿਆ ਭੁਖੇ ਮਾ ਕਰਨੀ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇ ਇਸ ਵਾਸਤੇ ਇਹ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਫਿਰ ਬਾਅਦ ਵਿੱਚ ਹੋਰ ਵਿਚਾਰਾ ਜਪ ਕਿਵੇਂ ਕਰੀਏ ਅਗਰ ਕੋਈ ਵਿਧੀ ਵਿਧਾਨ ਪੁੱਛੇ ਤਾਂ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਆਂ ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ ਨਹੀਂ ਹੈ ਫਿਰ ਮੈਂ ਅਰਜ਼ ਕਰਾਂ ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸਦੀਕ ਗੁਰਵਾਣੀ ਕਰੇਗੀ ਪੰਕਤੀ ਤੁਹਾਨੂੰ ਸੁਣਾਵਾਂ ਤਜ ਭਰਮ ਕਰਮ ਬਿਦ ਨਿਖੇਤ राम नाम लेहि बिदने खेर कोई बिदी नहीं बिदी निशे कोई टांग नहीं है कोई तरीका नहीं है ये भगत कबीर जी दी पंक्ति है कबीर कहंदे ने मेरे कोल टांग ना पूछो क्योंकि टांग है ही नहीं है ही नहीं तुसी आखोगे कबीर जैसा संत भगत ਸਤਗੁਰੂ ਨੇ ਆਪਣੇ ਸੀਨੇ 'ਚ ਥਾਂ ਦਿੱਤੀ। ਭਗਤਾਂ ਦੇ ਚੋਂ ਪਹਿਲੇ ਰੱਖਿਆ। ਕਹਿੰਦਾ ਕੋਈ ਡੰਗ ਨਹੀਂ। ਬਿਦੀ ਨਹੀਂ ਸ਼ੇਦ ਕੋਈ ਬਿਦੀ ਨਹੀਂ ਮੇਰੇ ਕੋਲ ਕੋਈ ਬਿਦੀ ਨਾ ਪੁੱਛੋ। ਦਰਸਲ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ। 36 ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਦਈਏ। ਕਿ ਅਗਲਾ ਇਹ ਆਖੇ ਢੰਗ ਦਾ ਸੋ ਖਾਣ ਦਾ ਕਿਵੇਂ ਖਾਈਏ ਤੇ ਇੱਕ ਗੱਲ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗੀ ਭੁੱਖ ਨਹੀਂ ਕਦੇ ਭੁੱਖਾ ਢੰਗ ਪੁੱਛਦਾ ਹੈ ਕਦੇ ਭੁੱਖਾ ਤੌਰ ਤਰੀਕਾ ਪੁੱਛਦਾ ਹੈ ਠੰਡਾ ਪਾਣੀ ਦਾ ਗਲਾਸ ਕੋਲਡ ਡਰਿੰਕ ਸ਼ਰਬਤ ਕਿਸੇ ਦੇ ਅੱਗੋਂ ਰੱਖ ਲਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਢੰਗ ਵੀ ਦੱਸੋ ਤੋ ਗਲ ਸਾਫ ਹੋ ਗਈ ਪਿਆਸ ਨਹੀਂ ਲੱਗੀ ਪੈਸਾ ਕਦੀ ਢੰਗ ਪੁੱਛਦਾ ਹੈ ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ ਭੁੱਖ ਲੱਗਦੀ ਹੈ ਤੇ ਉਹ ਵੀ ਖਾਣ ਲੱਗ ਪੈਂਦੇ ਜੋ ਢੰਗ ਪਿਆ ਪੁੱਛਦਾ ਹੈ ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ ਅਜੇ ਪ੍ਰਮਾਤਮਾ ਦੀ ਪਿਆਸ ਨਹੀਂ ਪੈਦਾ ਕਬੀਰ ਇਹ ਕਹਿ ਰਿਹਾ ਨੇ ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀ ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ ਇਹ ਢੰਗ ਪੁੱਛਣ ਵਾਲੇ ਇਹਨਾਂ 'ਚ ਪਿਆਸ ਨਹੀਂ ਹੈ ਭੁੱਖ ਨਹੀਂ ਹੈ ਔਰ ਢੰਗ ਦਸਣ ਵਾਲੇ ਖਵਾ ਕਰਨੇ ਉਹਨਾਂ ਨੂੰ ਕੁਝ ਵੀ ਢੰਗ ਦਾ ਪਤਾ ਨਹੀਂ ਕਬੀਰ ਤੋਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਨੇ ਤਜ ਭਰਮ ਕਰਮ ਬਿਦਨੇ ਖੇਦ ਰਾਮ ਨਾਮ ਲੈ ਹੀ ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇ ਹੁਣ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਢੰਗ ਹੈ ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪਿਆ ਕਬੀਰ ਦੀ ਬੋਲਾਂ ਨੂੰ ਲੈ ਕੇ ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਧਿਆਨ ਨਾਲ ਸੁਣਨਾ ਕੋਈ ਢੰਗ ਨਹੀਂ ਹੈ। ਅਗਰ ਕੋਈ ਸਾਹਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ ਇਹਨੂੰ ਭੁੱਖ ਨਹੀਂ ਹੈ। ਢੰਗ ਪੁੱਛਦਾ ਹੈ ਪੀਣ ਦਾ ਇਹਨੂੰ ਪਿਆਸ ਨਹੀਂ। ਕੋਈ ਢੰਗ ਨਹੀਂ ਹੈ। ਪਿਆਸ ਹੋਣੀ ਚਾਹੀਦੀ ਹੈ। ਕੋਈ ਢੰਗ ਨਹੀਂ ਹੈ। ਭੁੱਖ ਹੋਣੀ ਚਾਹੀਦੀ ਹੈ। ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ ਅਜੇ ਨਾਮ ਜਪਣ ਦੀ ਤੜਪ ਨਹੀਂ ਹੈ ਅਜੇ ਖੇਚ ਨਹੀਂ ਹੈ ਅਜੇ ਪਿਆਸ ਨਹੀਂ ਹੈ ਜੇ ਭੁੱਖ ਨਹੀਂ ਪੈਦਾ ਲੱਗੇ ਸਾਚੇ ਨਾਮ ਕੀ ਲਾਗੇ ਭੁੱਖ ਅਜੇ ਕੋਈ ਨਹੀਂ ਅਜੇ ਨਹੀਂ ਹੈ ਤਾਂ ਹੀ ਜਗਾ ਜਗਾ ਤੇ ਢੰਗ ਪਿਆ ਪੁੱਛਦਾ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੀ ਬੁਰਕੀ ਮੂੰਚ ਪਾਣੀ ਪੈਂਦੀ ਅੱਖਾਂ ਚ ਨਹੀਂ ਪਾਣੀ ਪੈਂਦੀ ਕੰਨਾਂ ਦੇ ਚ ਨਹੀਂ ਫਿਰ ਵੀ ਇੱਕ ਡੰਗ ਹੈ ਐਵੇਂ ਭੋਜਨ ਦੀ ਬੁਰਕੀ ਚੁੱਕ ਕੇ ਮੈਂ ਕੰਨਾਂ ਚ ਪਾਵਾਂ ਇਹਦੇ ਰਾਹੀਂ ਮੇਰੇ ਮੈਦੇ ਚ ਪ੍ਰਵੇਸ਼ ਨਹੀਂ ਕਰੇਗੇ ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇਗੀ ਮੈਂ ਅੱਖਾਂ ਚ ਪਾ ਲਵਾਂ ਉਹਦੇ ਚ ਨਮਕ ਮਰਚ ਹੋਵੇਗਾ ਖਾਂਦੇ ਤੇ ਪਾਣੀ ਆ ਜਾਏਗਾ ਕੰਦੇ ਖਰਾਬ ਹੋਣਗੇ ਮੈਂ ਨੱਕ ਦੇ ਚ ਪਾਵਾਂ ਤੇ ਨਿਚਾ ਆਣ ਗਿਆ ਇਹ ਦੁਆਰ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੇ ਬੁਰਕੇ ਮੂੰਹ ਚ ਬਾਣੀ ਪਏ ਮੂੰਹ ਦੇ ਰਾਹੇ ਅੰਦਰ ਜਾਏਗਾ ਕੋਈ ਢੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ ਫਿਰ ਵੀ ਇੱਕ ਢੰਗ ਹੈ ਕੀ ਢੰਗ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਦੇ ਜੀ ਦੱਸਦੇ ਨੇ ਰਸਨਾ ਨਾਮ ਜਪੋ ਤਬ ਮਥਿਏ ਇਨ ਵਿਧ ਅਮਰਤ ਪਾਓ ਜ਼ੁਬਾਨ ਨਾਲ ਜਪਣਾ ਔਰ ਕੀ ਹੈ ਕੋਈ ਅੱਖਾਂ ਨਾਲ ਥੋੜੀ ਜਪਣਾ ਨੱਕ ਨਾਲ ਥੋੜੀ ਜਪਣਾ ਕੰਨਾਂ ਨਾਲ ਥੋੜੀ ਜਪਣਾ ਤੇ ਸਾਰੇ ਇੰਦਰੇ ਦਿੱਤੇ ਨੇ ਪ੍ਰਭੂ ਨੇ ਜਪਣਾ ਤੇ ਜ਼ੁਬਾਨ ਨਾਲ ਰਸਨਾ ਨਾਮ ਜਪੋ ਤਬ ਮਥੀਏ ਇਨ ਵਿਧ ਅਮਰਤ ਪਾਓ ਇਸ ਵਿਧੀ ਨਾਲ ਅਮਰਤ ਦੀ ਪ੍ਰਾਪਤੀ ਹੋ ਜਾਏ ਹੁਣ ਮੈਂ ਅਰਜ਼ ਕਰਾਂ ਜ਼ਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ ਪਕਾਣ ਨਾਲ ਭੁੱਖ ਨਹੀਂ ਮਿਟੇਗੀ ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਰੋਟੀ ਕਮਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਰੋਟੀ ਪਕਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਰਸੋਈ ਦੇ ਚੜਿਆ ਤੇ ਭੋਜਨ ਬਣਾਉਂਦਾ ਰਿਹਾ ਹੈ ਭੁੱਖ ਨਹੀਂ ਮਿਟੇਗੀ ਨਹੀਂ ਮਿਟੇਗੀ ਸਾਰਾ ਦਿਨ ਬਾਣੀ ਪੜਦਾ ਰਿਹਾ ਹੈ ਭੋਜਨ ਬਣਾਉਣਾ ਹੈ ਵਾਹਿਗੁਰੂ ਵਾਹਿਗੁਰੂ ਜ਼ਬਾਨ ਜਪਦੇ ਰਹੀਏ ਭੋਜਨ ਬਣਦਾ ਹੈ ਪਰ ਇਹਨੂੰ ਖਾਣਾ ਵੀ ਤੇ ਹੈ ਨਾ ਜੇ ਕੋ ਖਾਵੇ ਜੇ ਕੋ ਭੁੰਚੇ ਤੇ ਸਕਾ ਹੋਏ ਉਧਾਰ ਤਨੂ ਖਾਣ ਦਾ ਡੰਗ ਕਿ ਹੈ ਜਿਵੇਂ ਭੋਜਨ ਦੀ ਬੁਰਖੀ ਦਾ ਢੰਗ ਹੈ ਮੂੰਹ ਚ ਪਾਣੀ ਪੈਗੇ ਤੇਵੇਂ ਨਾਮ ਜਪਣ ਦਾ ਡੰਗ ਹੈ ਜ਼ਬਾਨ ਨੇ ਤੇ ਭਜਨ ਕਰਨਾ ਹੈ ਬੜਾਣਾ ਹੈ ਜਪਨੋ ਰੱਖ ਦੇਣਾ ਹੈ ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ ਅੱਖਾਂ ਦੇ ਰਾਹੀਂ ਨਹੀਂ ਮੂੰਹ ਦੇ ਰਾਹੀਂ ਵੀ ਨਹੀਂ ਨੱਕ ਦੇ ਰਾਹੀਂ ਵੀ ਨਹੀਂ ਐ ਟੰਗ ਹੈ ਗਾਵੀਏ ਸੁਣੀਏ ਮਨ ਰਖੀਏ ਬਾਬਾ ਕੈਨ ਲ ਰੋਟੀ ਕਮਾਣਾ ਔਖ ਹੈ ਪਕਾਣਾ ਔਖ ਹੈ ਖਾਣਾ ਤੇ ਬੜਾ ਸੋਖ ਹੈ ਸਾਰੇ ਕਾਲ ਸਕਦੇ ਆਰਾਮ ਨਾਲ ਕਮਾਣਾ ਔਖ ਹੈ ਪਕਾਣਾ ਔਖ ਹੈ ਦੂਜੀ ਮੈਂ ਅਰਜ਼ ਕਰਾਂ ਭਜਨ ਇਹ ਆਤਮਾ ਦੀ ਖੁਰਾਕ ਹੈ ਮੰਦੀ ਖੁਰਾਕ ਹੈ ਵੀ ਭੋਜਨ ਹੈ ਅਧਿਆਤਮਿਕ ਭੋਜਨ ਹੈ ਇਹ ਕਮਾਣਾ ਤੇ ਬੜਾ ਸੌਖ ਹੈ ਪਕਾਣਾ ਤੇ ਬੜਾ ਸੌਖ ਹੈ ਖਾਣਾ ਬੜਾ ਔਖਾ ਹੈ ਦੇਖੋ ਖਾਵੇ ਸਵਾਸ ਸਤਿਗੁਰੂ ਕਹਿੰਦੇ ਕੋਈ ਖਾਵੇ ਤੇ ਸਹੀ ਖਾਂਦੇ ਨਹੀਂ ਕੋਈ ਭੁੱਖੇ ਦੇ ਭੁੱਖੇ ਰਹਿ ਜਾਂਦੇ ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ ਮੇਰੇ ਮਨ ਨੇ ਇੱਕ ਮਿੰਟ ਵੀ ਨਹੀਂ ਸੁਣਿਆ ਭੁੱਖੇ ਦਾ ਭੁੱਖਾ ਰਹਿ ਜਾਵਾਂਗਾ ਕੁਝ ਵੀ ਨਹੀਂ ਪਕਾਣ ਨਾਲ ਤੇ ਭੁੱਖ ਨਹੀਂ ਮਿਟਦੀ ਸੌਹਰੋ ਦਿਨ ਆਰਾਮ ਆਰਾਮ ਰਟਦਾ ਰਿਹਾ ਹੈ ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ ਕੋਈ ਆਨੰਦ ਨਹੀਂ ਕੋਈ ਖੇੜਾ ਨਹੀਂ ਇਹਨੇ ਭੋਜਨ ਬਣਾਇਆ ਹੈ ਥੱਕ ਜਾਏਗਾ ਰਾਮ ਰਾਮ ਜਪਦਿਆਂ ਥੱਕ ਜਾਏਗਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏਗਾ ਹਵੀ ਮਰ ਔਰ ਥਕੇਵੇਂ ਮੈਂ ਦੇਖਣਾ ਟੁੱਟੇਵੇਂ ਮੈਂ ਦੇਖਣਾ ਥੱਕ ਗਏ ਇਤੇ ਥਕੇਵਾਂ ਲੈ ਜਾਣਾ ਚਾਹੀਦਾ ਸੀ ਲੈ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ ਭੁੱਖ ਮਿਟ ਜਾਣੀ ਸੀ ਥਕੇਵਾਂ ਲੈ ਜਾਣਾ ਸੀ ਪਕਾਣ ਦਾ ਵੀ ਥਕੇਵਾਂ ਲੈ ਜਾਣਾ ਸੀ ਜੇ ਕਿਦਰੇ ਇਹ ਛਕ ਲੈਂਦਾ ਸ਼ਬਦ ਦਾ ਛਕਣਾ ਕੀ ਹੈ ਦੇਖੋ ਖਾਵੇ ਦੇਖੋ ਪੁੰਚੇ ਜ਼ਬਾਨ ਨੇ ਭੋਜਨ ਬੜਾਇਆ ਹੈ ਵਾਹਿਗੁਰੂ ਵਾਹਿਗੁਰੂ ਇਹ ਭੋਜਨ ਤੇ ਬਣ ਗਏ ਇਹਦਾ ਛਕਣਾ ਹੀ ਔਖ ਹੈ ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ ਜਿਹੜਾ ਪਹਿਲੇ ਹੀ ਬੋਲਦਾ ਪਏ ਤੇ ਸੁਣੇਗਾ ਕੀ ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਆਮ ਤੁਸੀਂ ਸਾਰੇ ਸੈਣੇ ਬੈਠੇ ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ ਮਨ ਨੇ ਸੁਣਨਾ ਹੈ ਤਾਂ ਮਨ ਨੂੰ ਖਾਮੋਸ਼ ਹੋਣਾ ਪਏਗਾ ਮਨ ਨੂੰ ਚੁੱਪ ਰੱਖਣਾ ਪਏਗਾ ਮਨ ਨੂੰ ਚੁੱਪ ਰੱਖਣਾ ਹੀ ਮਨ ਦੀ ਕਾਗਰਤਾ ਹੈ ਮਨ ਨੂੰ ਖਾਮੋਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ ਮਨ ਚੁੱਪ ਨਹੀਂ ਕਰਦਾ ਉਹ ਕੀ ਨਹੀਂ ਕਰਦਾ بڑے ਲੰਬੇ ਸਮੇਂ ਤੋਂ ਇਹ ਗਲ ਪਕੜਦੇ ਚਾਹੀ ਸੀ ਕਿ ਚੁੱਪ ਰਹਿ ਨਾਲੇ ਪ੍ਰਮਾਤਮਾ ਦੀ ਪ੍ਰਾਪਤੀ ਹੈ ਮਨ ਚੁੱਪ ਕਰੇ ਕੁਛਕ ਨੇ ਇਸ ਗੱਲ ਨੂੰ ਸਮਝਿਆ ਨਾ ਤੇ ਕੁਛਕ ਨੇ ਤਰੀਕਾ ਇਹ ਅਪਣਾਇ ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ ਚੁੱਪ ਕਰ ਜਾਂਦੇ ਆ ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਵੇ ਤਾਂ ਉਹਨਾਂ ਨੂੰ ਆਖਿਆ ਗਿਆ ਮੌਨੀ ਅਗਰ ਮੌਨ ਧਾਰਨ ਕਰਕੇ ਪ੍ਰਮਾਤਮਾ ਮਿਲਦਾ ਨਾ ਬੋਲਣ ਨਾਲ ਤਾਂ ਫਿਰ ਪ੍ਰਮਾਤਮਾ ਜ਼ੁਬਾਨ ਦਿੰਦਾ ਹੀ ਨਾ ਇਹ ਤੇ ਬੋਲਣ ਵਾਸਤੇ ਦਿੱਤੀ ਹੈ ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ ਔਰ ਵਰਤੋਂ ਨਾ ਕਰੋ ਯਕੀਨ ਜਾਣੋ ਕਮਜ਼ੋਰੀ ਆ ਜਾਏਗੀ ਅੱਖਾਂ ਤੇ ਕੋਈ ਪੱਟੀ ਬਨ ਲਵੇ ਤਿੰਨ ਚਾਰ ਸਾਲ ਖੋਲੇ ਹੀ ਨਾ ਅੰਧਾ ਹੋ ਜਾਏਗਾ ਅਗਰ 4 ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ ਅੰਦਾ ਹੋਵੇਗਾ ਕਿਉਂਕਿ ਅੱਖਾਂ ਦੀ ਵਰਤੋਂ ਨਹੀਂ ਕੀਤੀ ਇਸਤੇਮਾਲ ਨਹੀਂ ਕੀਤਾ ਇਸੇ ਹੁਣ ਸੈਂਟਿਸਟ ਵੀ ਐਸਾ ਕਹਿਣ ਲੱਗ ਪੈਣ ਕੋਈ ਬੋਲੇ ਨਾ 2-4 ਸਾਲ ਯਕੀਨ ਜਾਨੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ ਮੈਂ 2-4 ਮਹੀਨੇ ਆਪਣੇ ਸਿੱਖ ਜਗਤ ਵਿੱਚ ਦੇਖਣ ਜਿਨ੍ਹਾਂ ਨਾਲ ਲਕਬ ਜੁੜੇ ਹੋਇਆ ਮੋਹਨੇ ਜੀ ਇੱਕ ਦੋ ਤੇ ਗੁਜ਼ਰ ਗਏ ਇੱਕ ਦੋ ਹੋ ਗਏ 12 ਸਾਲ ਬਾਅਦ ਮੌਨ ਖੋਲਿਆ ਆਵਾਜ਼ ਬਿਲਕੁਲ ਮਾਦੀਨ ਹੋ ਗਈ ਬਾਰੀਕ ਹੋ ਗਈ ਬੜਾ ਜ਼ੋਰ ਦਾ ਬੋਲਦਣ ਤਾਂ ਕਿਦਰੇ ਪੱਲੇ ਪੈਂਦੇ ਪਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ ਥਥੜਾ ਜਾਂਦੇ ਨੇ ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੇ ਬੋਲੇ ਨੇ ਜਿਹੜਾ ਮਨੁੱਖ ਆਪਣੇ ਦਿਮਾਗ ਤੋਂ ਕੰਮ ਨਾ ਲਾਵੇ ਸੋਚ ਸ਼ਕਤੀ ਤੋਂ ਕੰਮ ਨਾ ਲਵੇ ਯਕੀਨ ਜਾਨੋ ਮੂੜ ਦਾ ਮੂੜ ਰਹਿ ਜਾਏਗਾ ਜਿਵੇਂ ਲੋਹਾ ਵਰਤਨ ਦੇ ਚ ਬਣਿਆ ਰਹੇ ਤੇ ਲੰਬੇ ਸਮੇਂ ਤੱਕ ਰਹਿੰਦਾ ਉਂਝ ਪਿਆ ਰਹੇ ਤੇ ਸੰਗਲ ਖਾ ਜਾਏਗਾ ਤੇ ਵੀ ਮੈਂ ਅਰਜ਼ ਕਰਦੇ ਹਾਂ ਸਰੀਰ ਦੇ ਜਿਸ ਗਿਆਨ ਇੰਦਰੀਏ ਤੋਂ ਕੰਮ ਨਾ ਲਾਓ ਕਮਜ਼ੋਰ ਹੋ ਜਾਏਗਾ ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ ਨੇ ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ ਉਹਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦੇ ਨੇ ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ ਪਰਮਾਤਮਾ ਨੇ ਨਿਯਮ ਬਣਾਇਆ ਨੇ ਠੁਕਈਆਂ ਨੇ ਇਹ ਸੱਚ ਸਮਝਿਆ ਚਲੋ ਜ਼ੁਬਾਨ ਨਾਲ ਵੀ ਨਹੀਂ ਬੋਲਦੇ ਸ਼ਾਇਦ ਮਨ ਚੁੱਪ ਕਰ ਜਾਏ ਗੁਰੂ ਨਾਨਕ ਸਮਝਾਉਂਦੇ ਨਹੀਂ ਚੁੱਪ ਹੈ ਚੁੱਪ ਨਾ ਹੋਵੇ ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ ਨਹੀਂ ਕਰੇ ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਹੈ ਚੁੱਪ ਹੈ ਚੁੱਪ ਨਾ ਹੋਵੇ ਜੇ ਲਹਿਰਿਆ ਆਲੇ ਬਸ ਤਾ ਤੂੰ ਇਕਲੇ ਬਤਾਰ ਕਈ ਸਾਲਾਂ ਤੱਕ ਚੁੱਪ ਕਰ ਤਾਂ ਵੀ ਮਨ ਚੁੱਪ ਨਹੀਂ ਕਰੇਗਾ ਬੋਲਦਾ ਰਹੇਗਾ ਬੋਲਦਾ ਮੰਦਾ ਸੁਭਾਅ ਹੋ ਹੈ ਬੋਲਣਾ। ਇਹਦਾ ਬੋਲਣਾ ਕਿਵੇਂ ਬੰਦ ਕਰੀਏ ਦਾ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ। ਚਰਨ ਗਹੋਂ ਬਕੌ ਸੁਭ ਰਸਨਾ ਦੀਜੇ ਪ੍ਰਾਨ ਅਕੋਰ। ਵਕਤੇ ਤੋਂ ਪੰਜਾਬੀ ਰੂਪ ਬਣਿਆ ਵਕਤਾ। ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ ਚਰਨ ਗਹੋਂ ਬਕੌ ਸੁਭ ਰਸਨਾ। ਬਕੌਂ ਦੇ ਅਰਥ ਨੇ ਬੋਲਣਾ ਬੋਲਣਾ ਇਸ ਜ਼ਬਾਨ ਨਾਲ ਮੈਂ ਸੁਬ ਬਕਦਾ ਇੰਜ ਕਹਿ ਲੋ ਬਕੌਂ ਸੂਬਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ ਇਹਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਆਂ ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ ਬੋਲਣ ਨੂੰ ਵਕਤਾ ਉਹ ਕਹਿੰਦੇ ਨੇ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨ ਗਾਹ ਮੈਂ ਉਹਦੇ ਚਰਨ ਪਕੜਦਾ ਬਕੋ ਸਭ ਰਸਨਾ ਜ਼ਬਾਨ ਨਾਲ ਸੁਭ ਬੋਲਣਾ ਬਕੋ ਦੇ ਅਰਥ ਬੋਲਣਾ ਜ਼ਬਾਨ ਵਕਤਾ ਬਣੇ ਮਨ ਵਕਤਾ ਨਾ ਬਣੇ ਮਨ ਸਰੋਤਾ ਬਣੇ ਬਸ ਇੰਨੀ ਗੱਲ ਹੈ ਜ਼ਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਂਦੇ ਆ ਬਹੁਤ ਆਸਾਨੀ ਨਾਲ ਇਹ ਭੋਜਨ ਬੜੀ ਆਸਾਨੀ ਨਾਲ ਕਮਾ ਲੈਂਦੇ ਆ ਬਣਾ ਲੈਂਦੇ ਆ ਵਾਹਿਗੁਰੂ ਵਾਹਿਗੁਰੂ ਵਕਤਾ ਬਣ ਗਏ ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ ਇਹ ਚੁੱਪ ਨਹੀਂ ਕਰਦਾ ਮੈਂ ਇੱਕ ਸ਼ਹਿਰ ਦੇ ਇੱਕ ਸੱਜਣ ਨੇ ਅਰਦਾਸ ਕਰਾਈ ਕਿਦਰੇ ਦੋ ਚਾਰ ਮਹੀਨਿਆਂ ਚ ਉਸਨੇ ਪਾਠ ਕੀਤੇ ਉਹਨੇ 5000 ਸੁਖਮਨੀ ਸਾਹਿਬ ਦੇ ਅਰਦਾਸ ਕਰਾਈ ਭੋਗ ਪਵਾਇਆ ਅਰਦਾਸ ਕਰ ਮੇਰੇ ਕੋਲ ਕਿਸੇ ਨੇ ਪੁੱਛਿਆ ਬੜਾ ਮਹਾਨ ਮਨੁੱਖ ਹੈ 5000 ਪਾਠ ਸੁਖਮਨੀ ਸਾਹਿਬ ਦੇ ਕਰ ਚੁੱਕਿਆ ਮੈਂ ਕਿਹਾ ਚਿਹਰੇ ਦਿੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ ਇੱਕ ਪੰਗਤੀ ਦੀ ਵੀ ਕੋਈ ਨਹੀਂ ਕੀ ਹੋਇਆ 5000 ਕੀਤੇ ਇਹ ਰੋਟੀ ਬਣਾਉਂਦਾ ਤੇ ਰਿਆ ਰੋਟੀਆਂ ਦੇ ਢੇਰ ਲਾਏ ਨੇ ਇਸਨੇ ਖਾਦੀ ਕੋਈ ਨਹੀਂ ਸਨੇ ਮੈਂ ਫਿਰ ਅਰਜ਼ ਕਰਾਂ ਬਾਹਰ ਦੀ ਦੁਨੀਆ ਵਿੱਚ ਰੋਟੀ ਕਮਾਣਾ ਔਖ ਹੈ ਰੋਟੀ ਪਕਾਣਾ ਔਖ ਹੈ ਖਾਣਾ ਸੌਖ ਹੈ ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖ ਹੈ ਜੇ ਖਾਵੇ ਇਸ ਵਾਰ ਸਤਿਗੁਰ ਕਹਿੰਦਾ ਕੋਈ ਖਾਵੇ ਕੋਈ ਛਕੇ ਸਿਰਫ ਛਕੇ ਹੀ ਨਾ ਹਜ਼ਮ ਵੀ ਕਰੇ ਕਿਉਂਕਿ ਹੈ ਵੇਗਜ਼ਾ ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ ਮਨ ਦੀ ਦੁਨੀਆ ਬਦਲ ਜਾਏਗੀ ਘਬਰਾਹਟ ਵੀ ਹੋਵੇਗੀ ਕੁਝ ਭੈ ਵੀ ਜਾਗੇਗਾ ਇੱਕ ਹੀ ਹੋਗੇਗਾ ਐ ਨਾ ਪ੍ਰਕਾਸ਼ ਇੱਕੋ ਹੀ ਵਾਰ ਸ਼ਬਦ ਛੋਟ ਕਰੇ ਇੱਕੋ ਹੀ ਵਾਰ ਸੋਨੇ ਮਨ ਇੱਕ ਦਫਾ ਜੇ ਇੱਕ ਗੁਰ ਕੀ ਸਿੱਖ ਸੁਣੇ ਇੱਕ ਦਫਾ ਇਦਾਂ ਮਤਲਬ ਮੈਂ 100 ਦਫਾ ਵਾਹਿਗੁਰੂ ਵਾਹਿਗੁਰੂ ਆਖੇ ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ ਕਿਉਂਕਿ ਇੱਕ ਦਫਾ ਸੁਣਾ ਹੈ 1000 ਦਫਾ ਇਸ ਵਾਸਤੇ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਕਿਦਰੇ ਮਨ ਇੱਕ ਦਫਾ ਸੁਣ ਲਵੇ ਜੇ ਇੱਕ ਗੁਰ ਕੀ ਸਿੱਖ 5000 ਸੁਖਮੰਨੀ ਸਾਬ ਦੇ ਪਾਠ ਕਰ ਲੈਂਦੇ ਆ ਮਨ ਤੇ ਨਹੀਂ ਸੁਣਦਾ ਨਹੀਂ ਸੁਣਦਾ ਸੁਣਨ ਲੱਗਿਆ ਮਨ ਪਹਿਲੇ ਚੁੱਪ ਕਰੇ ਪਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹ ਹੈ ਇਹ ਵੀ ਮੈਰਸ ਕਰ ਦੇਣਾ ਕਿ ਸਤ ਸੰਗ ਕਰਨਾ ਤੇ ਕਥਾ ਕੀਰਤਨ ਸੁਣਨਾ ਤੇ ਕਰਨਾ ਇਹ ਸਭ ਜਪ ਦੀ ਤਿਆਰੀ ਹੈ ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ ਚ ਆਪਣਾ ਸਮਾਂ ਗਵਾ ਬੈਠਦੇ ਨੇ ਪਾਈ ਗੁਰਦਾਸ ਉਹ ਨਾ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ ਇਹ ਹੁਣ ਗੱਲਾਂ ਨਾਲ ਕਿਵੇਂ ਪਹੁੰਚੇ ਕਿਵੇਂ ਪਹੁੰਚੇ ਤੁਸੀਂ ਆਖੋਗੇ ਇੱਕ ਦਫਾ ਦੇ ਸੁਣਨ ਨਾਲ ਖੇਡ ਬਣ ਜਾਂਦੀ ਹਾਂ ਇੱਕ ਦਫਾ ਦੱਸੋ ਸਾਰੀ ਦੁਨੀਆ ਬਦਲ ਜਾਵੇ ਲੱਖਾਂ ਦਫਾ ਬੋਲਣ ਨਾਲ ਮੰਦੀ ਦੁਨੀਆ ਨਹੀਂ ਬਦਲੇਗੀ